ਸਮਾਣਾ ਸ਼ਹਿਰ 'ਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਸਾਵਣ ਦੇ ਮਹੀਨੇ 'ਚ ਮਾਤਾ ਨੈਣਾ ਦੇਵੀ ਪੈਦਲ ਯਾਤਰਾ ਦਲ ਵੱਲੋਂ 37ਵੀਂ ਪੈਦਲ ਯਾਤਰਾ ਸਮਾਣਾ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਵਿੱਚ ਕੱਢੀ ਗਈ। ਲੋਕਾਂ ਵੱਲੋਂ ਬਾਜ਼ਾਰ ਦੇ ਵਿੱਚ ਮਾਤਾ ਦੇ ਭਗਤਾਂ ਦੇ ਜੈਕਾਰੇ ਲਗਾ ਕੇ ਭਰਵਾਂ ਸਵਾਗਤ ਕੀਤਾ ਗਿਆ ਤੇ ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਔਰਤਾਂ ਵੱਲੋਂ ਵੀ ਮਾਤਾ ਦਾ ਜਿਹੜਾ ਗੁਣਗਾਨ ਕੀਤਾ ਗਿਆ। ਅੱਜ ਰਾਤ ਨੂੰ ਜਿਹੜਾ ਮਾਤਾ ਨੈਣਾ ਆਰਿਆ ਧਰਮਸ਼ਾਲਾ ਦੇ ਵਿੱਚ ਮਾਤਾ ਦਾ ਜਾਗਰਣ ਵੀ ਕੀਤਾ ਜਾਵੇਗਾ ਤੇ ਕੱਲ ਸਵੇਰੇ ਜਿਹੜਾ ਸਾਜਰੇ ਤੋਂ ਸਮਾਣਾ ਤੋਂ ਜਿਹੜਾ ਇਹ ਯਾਤਰਾ ਨੈਣਾ ਦੇਵੀ ਮਾਤਾ ਦੇ ਲਈ ਰਵਾਨਾ ਹੋਵੇਗੀ, ਜਿਸ ਵਿੱਚ ਹਰ ਸਾਲ ਦੀ ਤਰ੍ਹਾਂ 500 ਤੋਂ ਲੈ ਕੇ 1000 ਵਿਅਕਤੀ ਜਿਹੜੇ ਨੇ ਇਸ ਯਾਤਰਾ ਦਾ ਹਿੱਸਾ ਬਣਦੇ ਨੇ ਅਤੇ ਇਹ ਯਾਤਰਾ 3 ਦਿਨਾਂ ਵਿੱਚ ਮਾਤਾ ਨੈਣਾ ਦੇਵੀ ਦੇ ਦਰਬਾਰ ਤੇ ਪਹੁੰਚ ਕੇ ਜਿਹੜੀ ਹੈ ਹਾਜ਼ਰੀ ਲਗਵਾਉਂਦੀ ਹੈ। ਤੇ ਇਸ ਮੌਕੇ ਤੇ ਇਸ ਯਾਤਰਾ ਦੇ ਜਿਹੜੇ ਪ੍ਰਧਾਨ ਨੇ ਵਿਜੇ ਬੰਟੀ ਵੱਲੋਂ ਸ਼ਹਿਰ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਯਾਤਰਾ ਦੇ ਨਾਲ ਜੁੜਨ ਦੇ ਲਈ ਉਹਨਾਂ ਵੱਲੋਂ ਅਪੀਲ ਕੀਤੀ ਹੈ ਕਿ ਇਸ ਵਾਰ ਪਿਛਲੀ ਵਾਰ ਨਾਲੋਂ ਵੀ ਜ਼ਿਆਦਾ ਜਿਹੜਾ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜਿਹੜੇ ਨੇ ਯਾਤਰਾ ਦੇ ਨਾਲ ਜੁੜਨਗੇ। ਤੇ ਇਸ ਮੌਕੇ ਤੇ ਜਿਹੜੇ ਨੇ ਵਿਜੇ ਕੁਮਾਰ ਗਰਗ, ਟੋਨੀ ਜੈਨ, ਰਜਿੰਦਰ ਗਰਗ, ਸੰਜੀਵ ਗਰਗ ਤੇ ਇਸ ਤੋਂ ਇਲਾਵਾ ਵੀ ਜਿਹੜੇ ਵੱਡੀ ਗਿਣਤੀ ਵਿੱਚ ਸ਼ਰਧਾਲੂ ਸਨ, ਉਹ ਜਿਹੜੇ ਅੱਜ ਦਿਖਦੇ ਨਜ਼ਰ ਆਏ ਹਨ। ਤੇ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਜਦੋਂ ਇਹ ਸ਼ੋਭਾ ਯਾਤਰਾ ਲਿਜਾਈ ਜਾਂਦੀ ਹੈ ਤੇ ਲੋਕਾਂ ਵੱਲੋਂ ਜਿਹੜਾ ਖੂਬ ਉੱਥੇ ਲੰਗਰ ਜਿਹੜੇ ਲਗਾਏ ਜਾਂਦੇ ਨੇ ਤੇ ਮਾਤਾ ਦੇ ਜੈਕਾਰੇ ਲਗਾ ਕੇ ਜਿਹੜਾ ਜੈ ਮਾਤਾ ਦੀ, ਜੈ ਮਾਤਾ ਦੀ ਕਰਦੇ ਹੋਏ ਲੋਕ ਜਿਹੜੇ ਦਿਖਦੇ ਨਜ਼ਰ ਆਏ ਨੇ। ਕੱਲ ਤੋਂ ਜਿਹੜੀ ਇਹ ਯਾਤਰਾ ਹੁਣ ਸ਼ਹਿਰ ਦੇ ਵਿੱਚੋਂ ਰਵਾਨਾ ਹੋਵੇਗੀ। ਦੇਖ ਸਕਦੇ ਹੋ ਕਿ ਅੱਜ ਪਹਿਲੇ ਦਿਨ ਹੀ ਜਿਹੜੀ ਇੰਨੀ ਰੌਣਕ ਦੇਖਣ ਨੂੰ ਮਿਲੀ। ਤਸਵੀਰਾਂ ਜਿਹੜੀਆਂ ਲਗਾਤਾਰ ਅਸੀਂ public Samana news ਦੇ ਪੇਜ ਦੇ ਉੱਤੋਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana.
ਸ਼੍ਰੀ ਨੈਣਾ ਦੇਵੀ ਪੈਦਲ ਯਾਤਰਾ ਦਲ ਵੱਲੋਂ 37ਵੀਂ ਪੈਦਲ ਯਾਤਰਾ ਕੱਲ ਸਵੇਰੇ 4 ਵਜੇ ਠੀਕ ਨੈਣਾ ਆਰਿਆ ਧਰਮਸ਼ਾਲਾ ਚੋਂ ਰਵਾਨਾ ਹੋਏਗੀ ਤੇ ਅੱਜ ਰਾਤ ਨੂੰ 8:30 ਵਜੇ ਮਾਤਾ ਰਾਣੀ ਦੀ ਵਿਸ਼ਾਲ ਚੌਂਕੀ ਲਗਾਈ ਜਾਏਗੀ। ਸਾਡੇ ਬੰਟੀ ਪ੍ਰਧਾਨ ਜੀ ਦੀ ਅਗਵਾਈ ਹੇਠ 37ਵੀਂ ਪੈਦਲ ਯਾਤਰਾ ਬਹੁਤ ਹੀ ਸ਼ਰਧਾ ਤੇ ਉਤਸ਼ਾਹ ਨਾਲ ਜਾਰੀ ਹੈ। ਸਾਰੇ ਭਗਤਾਂ ਨੂੰ ਬੇਨਤੀ ਹੈ, ਹੁੰਮ ਹੁਮਾ ਕੇ ਹਿੱਸਾ ਲਓ ਤੇ ਮਾਤਾ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਮਾਤਾ ਦੀ।
ਜੈ ਮਾਤਾ ਦੀ। ਜੈਕਾਰਾ ਮਾਤਾ ਨੈਣਾ ਮਾਈ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਇਹ ਸਾਡੀ 37ਵੀਂ ਯਾਤਰਾ ਸਮਾਣੇ ਤੋਂ ਮਾਤਾ ਨੈਣਾ ਦੇਵੀ ਦਰਬਾਰ ਮਹਾਂਮਾਈ ਦੀ ਕਿਰਪਾ ਨਾਲ ਹਰ ਸਾਲ ਜਾਂਦੀ ਹੈ। ਇਹ ਐਤਕੀਂ ਸਾਡੀ 37ਵੀਂ ਯਾਤਰਾ ਹੈ। ਇਸ ਦੇ ਵਿੱਚ ਸਾਰੇ ਸ਼ਹਿਰ ਨਿਵਾਸੀਆਂ ਦਾ, ਜਿੰਨੇ ਮੁੰਡੇ ਪੈਦਲ ਜਾਂਦੇ ਨੇ, ਜਿੰਨੇ ਸੇਵਾਦਾਰ ਜਾਂਦੇ ਨੇ, ਇਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ। ਇਹ ਸਾਰੇ ਸਹਿਯੋਗ ਦੇ ਨਾਲ ਤਾਂ ਅਸੀਂ ਐਡਾ ਵੱਡਾ ਜਿਹੜਾ ਕਾਰਜ ਪੂਰਾ ਕਰ ਸਕਦੇ ਹਾਂ। ਬਾਕੀ ਮਹਾਂਮਾਈ ਦੀ ਫੁੱਲ ਕਿਰਪਾ ਹੈ, ਇਹੀ ਕਿਰਪਾ ਬਣਾਈ ਰੱਖੇ ਮਹਾਂਮਾਈ। ਇਹੀ ਮਹਾਂਮਾਈ ਅੱਗੇ ਅਰਦਾਸ ਕਰਦੇ ਹਾਂ। ਮਹਾਂਮਾਈ ਬੱਚਿਆਂ ਦਾ ਅਰਦਾਸ ਕਰ, ਇਹੀ ਅਰਦਾਸ ਹੈ, ਸਭ ਤੇ ਖੁਸ਼ੀਆਂ ਭਰਾ ਹੱਥ ਰੱਖੀਂ। ਜੈ ਮਾਤਾ ਦੀ।
ਜੈ ਮਾਤਾ।